ਚੱਲ ਛੱਡ ਦੇ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਕੀ ਹਾਲ ਚਾਲ ਤੁਹਾਡੇ? ਤੇ ਸਵੇਰ ਦਾ ਹੋ ਗਿਆ ਟਾਈਮ, ਸਾਢੇ ਚਾਰ ਵਜੇ ਉੱਠੇ ਸੀ, ਫੇਰ ਗਏ ਗਰਾਊਂਡ, ਬੱਚਿਆਂ ਨੂੰ ਲਵਾਈ ਮਿਹਨਤ ਤੇ ਹੁਣ ਆ ਕੇ ਘਰੇ। ਠੀਕ ਹੈ, ਹੁਣ ਪਾਵਾਂਗੇ ਡ- ਪਸ਼ੂਆਂ ਨੂੰ ਪੱਠੇ, ਠੀਕ ਹੈ, ਡੰਗਰਾਂ ਨੂੰ। ਤੇ ਇਧਰ ਆਪਣਾ ਕੈਂਡਾ ਲਓ ਜੀ, ਇਹ ਆਪਣਾ ਇਹਨੇ ਪੂਰਾ ਜ਼ੋਰ ਲਾਇਆ ਸਵੇਰੇ ਰਖਵਾਲੀ ਦਾ। ਪੜੋਸੀ ਪਾ ਰਹੇ ਨੇ ਮਕਾਨ, ਠੀਕ ਹੈ, ਕੋਠੀ, ਤੇ ਗਲੀ ਚ ਇੱਟਾਂ ਹੀ ਇੱਟਾਂ ਕਰਤੀਆਂ ਪੜੋਸੀਆਂ ਨੇ। ਤੇ ਗੱਡੀ ਵੀ ਆ ਖੜੀ, ਜਗ੍ਹਾ ਨਹੀਂ ਹੈਗੀ। ਚਲੋ ਦੇਖਦੇ ਆ ਕੀ ਕਰਦੇ ਨੇ ਜਵਾਕ, ਕੀ ਕਰਦੇ ਨੇ ਆਪਣੇ ਆਪਣਾ ਉਹਦੇ ਚ। ਲਓ ਜੀ, ਗੋਹਾ ਸੁੱਟ ਰਹੇ ਨੇ ਤੇ ਕੰਮ ਵੀ ਬੜਾ ਹੋ ਜਾਂਦਾ ਤੇ ਸਵੇਰੇ ਮਿਹਨਤ ਵੀ ਕਰਨੀ ਹੁੰਦੀ, ਗਰਾਊਂਡ ਵੀ ਜਾਣਾ ਹੁੰਦਾ, ਕਿਉਂਕਿ ਇਹਨਾਂ ਨੂੰ ਕਿਹਾ ਮੈਂ ਗਰਾਊਂਡ ਨਹੀਂ ਛੱਡਣਾ, ਗਰਾਊਂਡ ਪ੍ਰੈਕਟਿਸ ਕਰਨੀ ਕਰਨੀ ਹੈ। ਸਵੇਰੇ ਉੱਠ ਕੇ ਮਿਹਨਤ ਸਵੇਰੇ ਕਰਨੀ ਕਰਨੀ, ਭਾਵੇਂ ਕੁਛ ਮੀਂਹ ਆਵੇ ਕੁਛ ਆਵੇ, ਤੁਸੀਂ ਜਾਣਾ ਹੀ ਜਾਣਾ, ਠੀਕ ਹੈ। ਉਸ ਤੋਂ ਬਾਅਦ ਫਿਰ ਦੋਸਤੋ ਘਰੇ ਵੀ ਕੰਮ ਬੜਾ ਹੋ ਜਾਂਦਾ, ਡੰਗਰ ਪਸ਼ੂ ਵਾਹਵਾ ਨੇ ਸਾਡੇ ਕੋਲ। ਚਲੋ ਮਿਹਨਤ ਤੇ ਜ਼ਰੂਰੀ ਆ, ਕੁਛ ਆਪ ਸਿੱਖਦੇ ਨੇ, ਜੇ ਕੋਈ ਸਾਡੀ ਵੀਡੀਓ ਵੇਖੂ ਕੋਈ ਹੋਰ ਸਿੱਖ ਜੂ, ਠੀਕ ਹੈ। ਮਿਹਨਤ ਕਰਨੀ, ਕੋਈ ਭਰਾ ਉੱਠੀ ਜਾਵੇ, ਜੇ ਇੱਕ ਵੀ ਉੱਠ ਕੇ ਸਵੇਰੇ ਮਿਹਨਤ ਕਰਨ ਚੱਲ ਗਿਆ, ਸਮਝੋ ਵੀ ਸਾਡੀ ਵੀਡੀਓ ਬਣਾਉਣ ਦਾ ਮਕਸਦ ਸਹੀ ਹੋ ਗਿਆ, ਵੀ ਅਸੀਂ ਸਹੀ ਜਾ ਰਹੇ ਹਾਂ। ਤੇ ਤਾਂ ਹੀ ਆ ਦੋਸਤੋ, ਜ਼ਿੰਦਗੀ ਸਭ ਦੀ ਆਪਦੀ ਆਪਦੀ ਹੈਗੀ ਆ ਆਪ ਦਾ, ਕਿਉਂਕਿ ਸਭ ਸਿਆਣੇ ਹੁੰਦੇ ਆ ਵੀ ਕਿਸੇ ਨੂੰ ਕੋਈ ਕਹਿ ਕੇ ਨਹੀਂ ਕਹਿ ਕਹਿ ਨਹੀਂ ਇਹ ਨਹੀਂ ਕਹਿ ਸਕਦਾ ਵੀ ਤੂੰ ਉੱਠ ਕੇ ਆਹ ਕਰ ਲਾ, ਆਹ ਕਰ ਲਾ, ਆਹ ਕੰਮ ਕਰ ਲਾ। ਸਭ ਨੂੰ ਪਤਾ ਵੀ ਅਸੀਂ ਆਹ ਕੀ ਕਰਨਾ ਆਪਦੀ ਜ਼ਿੰਦਗੀ 'ਚ, ਠੀਕ ਹੈ ਦੋਸਤੋ। ਪਰ ਇੰਨਾ ਕੁ ਹੈਗਾ ਵੀ ਆਪਦੇ ਬੱਚਿਆਂ ਨੂੰ ਉਠਾਇਆ ਕਰੋ, ਠੀਕ ਹੈ, ਸਵੇਰੇ ਮਿਹਨਤ ਕਰਾਇਆ ਕਰੋ, ਮਿਹਨਤ ਕਰਾ ਕੇ ਗਰਾਊਂਡ ਪ੍ਰੈਕਟਿਸ, ਚਲੋ ਜਿਹੜੇ ਆਪਦੇ ਘਰ ਦੇ ਕੰਮ ਕੁਮ ਹੁੰਦੇ ਉਹ ਵੀ ਕੋਈ ਗੱਲ ਨਹੀਂ। ਤੇ ਇੱਧਰ ਪਾ ਰਹੇ ਨੇ ਪੱਠੇ, ਸਵੇਰ ਦਾ ਟਾਈਮ ਹੈ, ਵੈਸੇ ਹੋ ਗਏ ਤੇ ਲੇਟ ਹੀ ਆ, ਪਰ ਇਹਨਾਂ ਕੁ ਚੱਲ ਸਵੇਰੇ ਮਿਹਨਤ ਕਰਨੀ ਪੈਂਦੀ, ਮਿਹਨਤ ਕਰਨ ਤੋਂ ਬਾਅਦ ਫਿਰ ਤੇ ਇੰਨਾ ਕੰਮ ਤੇ ਹੁੰਦਾ, ਲੇਟ ਤਾਂ ਹੋਣਾ ਹੀ ਆ। ਤੇ ਚਲੋ ਆਪਣੇ ਇੰਨਾ ਕੁ ਹੈਗਾ ਵੀ ਗਾਈਆਂ ਦੀ ਚਵਾਈ ਨਹੀਂ ਹੁੰਦੀ, ਵੀ ਡਰਾਈ ਨੇ ਸਾਰੀਆਂ ਜਿੰਨੀਆਂ ਹੈਗੀਆਂ। ਤੇ ਪੱਠੇ ਹਰਿਆ ਫੁੱਲ ਠੋਕੀ ਦਾ ਇਹਨਾਂ ਨੂੰ, ਠੀਕ ਹੈ ਜੀ। ਉਹ ਪਿਆ ਵਾਧੂ ਆ, ਭਰੀ ਪਈ ਖੁਰ ਲਈ। ਥੱਕ ਗਿਆ ਨੂਰ ਹੈਂ? ਉਹ ਇਹਨੂੰ ਇਹਨੂੰ ਐ ਸੀ, ਪਤਾ ਗੱਲ ਕੀ ਸੀ, ਇਹਨੂੰ ਐ ਸੀ ਵੀ ਬਸ ਸਵੇਰੇ ਰੇਸ ਲਾ ਕੇ ਮਾੜੇ ਮੋਟੇ ਡੰਡ ਡੁੰਡ ਲਾ ਕੇ ਵੀ ਸੌਖਾ ਹੀ ਆ ਕੰਮ। ਕਬੱਡੀ ਖੇਡਣੀ ਬਹੁਤ ਔਖੀ ਆ, ਕਬੱਡੀ ਦਮ ਚੜਾ ਦਿੰਦੀ ਬੰਦੇ ਦਾ। ਅੱਜ ਹੀ ਮਾੜੀਆਂ ਰੇਡਾਂ ਪਾਈਆਂ ਤੂੰ ਤੇ ਅੱਜ ਹੀ ਬੱਸ ਹੋ ਗਈ ਇਹਦੀ। ਐ ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਟੀਚਾ ਬਣਾ ਲਾ ਡੇਲੀ ਦਾ। ਚੱਲ ਮਿਹਨਤ ਤਾਂ ਕਰਦਾ ਹੀ ਪਿਆ, ਮਹੀਨਾ ਡੇਢ ਅ, ਦੋ ਹੀ ਹੋ ਚੱਲੇ ਨਾ ਇਹਨੂੰ।
ਹਾਂ, ਦੋ ਉੱਤੇ ਹੋ ਚੱਲੇ।
ਹਾਂ, ਦੋ ਤੋਂ ਵੀ ਉੱਤੇ ਹੋ ਚੱਲੇ। ਪਰ ਉਹ ਗੱਲ ਹੈ ਨਾ ਵੀ ਜਿਹੜੀ ਇੱਕ ਕੌਡੀ ਨੇ ਦਮ ਚੜਾਉਣਾ, ਕੌਡੀ ਨੇ ਸਾਹ ਚੜਾਉਣਾ, ਮਤਲਬ ਜ਼ੋਰ ਲਾਉਣਾ ਇੱਕ ਦੂਸਰੇ ਨਾਲ, ਸਰੀਰ ਮਤਲਬ ਹੂੰ।
ਨਹੀਂ ਨਾ ਇਹਨੇ ਵੇਖਿਆ ਨਹੀਂ।
ਅੱਜ ਪਹਿਲਾ ਦਿਨ ਸੀ ਨਾ।
ਹਾਂ, ਤੇ ਨਾਲੇ ਪਤਾ ਜਦੋਂ ਸਰੀ- ਮੰਨ ਲਾ ਵੀ ਆਪਾਂ ਜ਼ੋਰ ਲਾਉਂਦੇ ਨਾ, ਸਰੀਰ ਮੰਨ ਲਾ ਇੱਕ ਦੂਜੇ ਨਾਲ ਭਿੜਦੇ ਆ, ਕਬੱਡੀ ਖੇਡਦੇ ਆ, ਦਮ ਬਹੁਤ ਚੜਦਾ ਬੰਦੇ ਦਾ। ਉਹ ਅਸਲ ਪਤਾ ਹੀ ਉਦੋਂ ਲੱਗਦਾ ਵੀ ਬੰਦੇ 'ਚ ਜਾਨ ਕਿੰਨੀ ਕੁ ਆ। ਮੈਂ ਆ ਵੀ ਜੇ ਮਹੀਨਾ ਕੁ ਤੁਸੀਂ ਖੇਡ ਕੇ ਨਾ ਇੱਕ ਮਹੀਨਾ ਸਟਾਰਟ ਕਰਦੇ, ਫਿਰ ਰੈਗੂਲਰ ਚੱਲ ਜੂਗਾ ਇੱਕ ਵਾਰੀ। ਨਾਲੇ ਇਹਨੂੰ ਜਾਂਚ ਹੀ ਹੌਲੀ ਹੌਲੀ ਐਂ ਆਊਗੀ ਨਾ, ਫਿਰ ਇਦਾਂ ਤਾਂ ਇਹਨੂੰ ਸਿੱਖਿਆ ਨਹੀਂ ਜਾਣਾ।
ਲੈ ਤੂੜੀ
ਅੱਜ ਮੂੰਹ ਉਤਰਿਆ ਪਿਆ ਅੱਜ ਸਾਡੇ ਖਿਡਾਰੀ ਦਾ। ਆਂਦਾ ਸੀ ਏਕਮ ਫਤਿਹਪੁਰੀਆ ਬਣਾਉਣਾ।
ਟੋਕਾ ਤੂੜੀ ਆਈ ਆਪਦੀ ਟੋਕਾ ਨਹੀਂ ਉਹ ਪੱਲੀ ਲੈ ਆ।
ਮੈਂ ਕਿਹਾ ਏਕਮ ਫਤਿਹਪੁਰੀਆ ਬਣਨ ਵਾਸਤੇ ਨਾ, ਏਕਮ ਫਤਿਹਪੁਰੀਆ ਬਣਨ ਵਾਸਤੇ ਤੇ ਬੜੀ ਮਿਹਨਤ ਕਰਨੀ ਪਊਗੀ। ਮੈਂ ਕਿਹਾ ਵੀ ਇਹ ਘੱਟੋ ਘੱਟ ਆਹ ਸਾਲ ਪੂਰਾ ਇੱਕ ਲਾ, ਫਿਰ ਵੇਖਾਂਗੇ ਅੱਗੇ ਕੀ ਕਰਨਾ। ਵੀ ਮੈਂ ਕਿਹਾ ਕਬੱਡੀ ਖੇਡਣ ਵਾਲਾ ਨਾ ਤੀਜੇ ਤਿੰਨ ਸਾਲ ਲੱਗ ਜਾਂਦੇ ਆ, ਤੀਸਰੇ ਸਾਲ ਜਾ ਕੇ ਮਾੜਾ ਜਿਹਾ ਪਲੇਅਰ ਬੰਦਾ ਫੜਨ ਲੱਗਦਾ ਵੀ ਕਬੱਡੀ ਖੇਡਣ ਲੱਗਦਾ। ਚਲੋ ਸਮਾਂ ਬਲਵਾਨ ਹੈ, ਸਮੇਂ ਇਹਨਾਂ ਦੇ ਅਨੁਸਾਰ ਸਾਰਾ ਕੁਝ ਹੋਊ। ਕੀ ਕਰਨ ਲੱਗਾ?
ਤੇ ਪੱਲੀ ਚ ਲੈ ਆ, ਤੇਰੇ ਵਾਲੀ ਕਮਾਲ ਹੋ ਗਈ ਆ।
ਇੱਧਰ ਪੈ ਰਹੇ ਨੇ ਪੱਠੇ ਗਾਵਾਂ ਨੂੰ। ਠੀਕ ਹੈ, ਸੁਬਹ ਸੁਬਹ ਦਾ ਕੰਮ ਤੇ ਇਹ ਵੀ ਜ਼ਰੂਰੀ ਆ ਨਾਲ ਨਾਲ। ਠੀਕ ਆ ਵੀ ਬਾਕੀ ਆਪਣੇ ਇੱਥੇ ਥੋੜੀ ਜਿਹਾ ਪਰੇਸ਼ਾਨੀ ਵੀ ਜਿਵੇਂ ਇੱਕ ਕਹਿੰਦੇ ਹੁੰਦਾ ਨਾ ਸਪੋਰਟਸ ਵਾਲੇ ਧਿਆਨ ਨਹੀਂ ਹੈਗਾ ਆਪਣੇ ਇੱਥੇ, ਵੀ ਕੋਈ ਨਹੀਂ, ਕਿਸੇ ਨੂੰ ਕੋਈ ਮਤਲਬ ਨਹੀਂ ਵੀ ਮੈਂ ਖੇਡਣਾ, ਗਰਾਊਂਡ ਜਾਣਾ, ਸਵੇਰੇ ਮਿਹਨਤ ਕਰਨੀ ਆ।
ਹੂੰ।
ਮੈਂ ਤੇ ਦੇਖਿਆ ਨਹੀਂ ਕੋਈ ਅਜੇ ਤੱਕ।
ਮੇਨ ਗੱਲ ਇਹ ਵੀ ਇੱਥੇ ਗਰਾਊਂਡ ਹੀ ਹੈ ਨਹੀਂ। ਹੁਣ ਆਹ ਨੂੰ ਆਪਾਂ ਗਰਾਊਂਡ ਥੋੜਾ ਕਹਿ ਸਕਦੇ ਹਾਂ ਵੀ ਜਿਹੜਾ ਇਹ ਹੈਗਾ ਏ, ਇਹਦਾ ਇੱਕ ਚਲੋ ਬਣ ਗਿਆ ਤੇ ਬਸ ਠੀਕ ਆ, ਸੂਤ ਆ ਗਿਆ, ਨਹੀਂ ਤੇ ਇਹ ਕੋਈ ਗਰਾਊਂਡ ਥੋੜੀ ਆ।
ਹਾਂ, ਆਹ ਤਾਂ ਇੱਕ ਕਲੋਨੀ ਕੱਟੀ ਹੈ ਚੱਲ। ਹੂੰ। ਹਾਂ, ਕਿ ਧਿਆਨ ਨਹੀਂ ਇਹ ਗੱਲ ਮੰਨ ਲਾ ਵੀ ਕੋਈ ਮਿਹਨਤ ਕਰਨ ਵਾਲਾ ਕੋਈ ਵੇ- ਮੈਂ ਤਾਂ ਵੇਖਿਆ ਨਹੀਂ ਕੋਈ ਮੁੰਡਾ ਉੱਠਦਾ ਇੱਥੇ, ਉੱਠਦਾ ਵੀ ਨਹੀਂ ਪਤਾ। ਹਾਂ ਵੀ ਜੇ ਕੋਈ ਆਪਾਂ ਲਗਾਤਾਰ ਆਪਣਾ ਨੂਰ ਖੇਡੇ, ਕਬੱਡੀ ਖੇਡੇ, ਲਗਾਤਾਰ ਮਿਹਨਤ ਕਰੇ, ਇਹਨੂੰ ਵੇਖ ਕੇ ਤਾਂ ਭਾਵੇਂ ਕੋਈ ਗਰਾਊਂਡ 'ਚ ਆ ਜਾਏ ਤੇ ਬਾਕੀ ਉੱਦਾਂ ਤਾਂ ਨਹੀਂ।
ਹੂੰ। ਨਾ।
ਹਾਂ, ਇੱਕ ਜਰੀਆ ਬਣਨਾ ਪੈਂਦਾ ਬੰਦਾ, ਜੇ ਕੀ ਪਤਾ ਆਪਾਂ ਨੂੰ ਵੇਖ ਕੇ ਚੱਲ ਪੈਣਾ। ਹੁਣ ਜਦੋਂ ਅਹ ਤੇਰਾ ਚਾਚਾ ਮੰਨ ਲਾ ਵੀ ਉੱਥੇ ਮਿਹਨਤ ਕਰਾਉਂਦਾ ਹੁੰਦਾ ਸੀ, ਉਹ ਪਰਲੇ ਗਰਾਊਂਡ 'ਚ ਕਿੰਨੇ ਮੁੰਡੇ ਜਾਂਦੇ ਸੀ ਘੱਟੋ ਘੱਟ ਪੱਚੀ ਤੀਹ।
ਹੂੰ।
ਹਾਂ, ਇਹ ਉਰੋਂ ਨਾ ਛੱਡਦਾ ਨਾ ਤੇ ਉਰੋਂ ਫਿਰ ਚੱਲ ਜਾਣਾ ਸੀ ਕੰਮ। ਫਿਰ ਇਹ ਆਪ ਥੋੜਾ ਜਿਹਾ ਪਾਸੇ ਮਿਹਨਤ ਮਾਰਨ ਲੱਗ ਪਿਆ ਵੀ ਫਿਰ ਇਹਦੀ ਆਪਦੀ ਮਿਹਨਤ ਨਹੀਂ ਵੱਜਦੀ ਸੀ। ਠੀਕ ਹੈ, ਗਰਾਊਂਡ ਫਿਰ ਆਪ ਤਾਂ ਦੂਰ ਹੋਈ ਜਾਂਦਾ, ਤਾਂ ਕਰਕੇ ਫਿਰ ਇਹਨੇ ਸਰਸੇ ਜਾਣ ਲੱਗ ਪਿਆ ਸੀ ਨਾ।
ਹਾਂ।
ਤੇ ਬਾਕੀ ਇਹਨਾਂ ਤੱਕ ਉਹਨਾਂ ਤੱਕ ਬੰਦਾ ਘੱਟੋ ਘੱਟ ਦਸ ਦਸ ਜਾਣੇ ਤੇ ਹੋਣ ਨਾ, ਫਿਰ ਮਜ਼ਾ ਆਉਂਦਾ।
ਫਿਰ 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 ਗੱਲ ਬਣਦੀ ਆ।
ਹਾਂ ਵੀ ਸਵੇਰੇ ਜਿਵੇਂ ਤੁਸੀਂ ਦੋ ਤਿੰਨ ਜਾਣੇ ਮ, ਚੈਨ ਚ ਖਲੋਣ, ਇੱਕ ਜੋ ਜਾਣਾ ਰੇਡਾਂ ਪਾਵੇ। ਠੀਕ ਆ, ਵੀ ਇੱਕ ਉਹ ਸਭ ਨੂੰ ਬੈਸਟ ਮਿਹਨਤ ਆ ਵੀ ਚਾਹੇ ਕੁਛ ਕਰ ਲਓ, ਜਿੰਮ ਜੁਮ ਤਾਂ ਕੁਛ ਨਹੀਂ ਹੁੰਦਾ ਗਾੜੀ ਵੀ ਆਪਾਂ ਵਧੀਆ ਮਿਹਨਤ ਆ।
ਹਾਂ।
ਹੁਣ ਅੱਜ ਹੀ ਲੱਗਾ ਜੋ ਲੱਗਾ ਨਾ ਪਤਾ ਲੱਗਦਾ ਨਾ ਸਰੀਰ ਨੂੰ ਪਤਾ।
ਹਾਂ,
ਬਾਕੀ ਔਖਾ। ਹੁਣ ਤੁਹਾਡੇ ਯਾਰ ਦੋਸਤ ਕਿਹੜੇ ਥੋੜੇ ਨੇ।
ਇਹ ਵੀ ਹੈਗਾ।
ਮੰਨ ਲਓ ਜੇ ਕਿਸੇ ਨੂੰ ਉਠਾਓਗੇ, ਆਓ ਜੇ ਆ ਜਾਊਗਾ ਕੋਈ।
ਐਂ ਤਾਂ ਰੁਚੀ ਬਣਾਉਣੀ ਪੈਂਦੀ ਹੈ ਇੱਕ ਵਾਰੀ ਵੀ ਜੇ ਹਾਂ ਵੇਖਣਗੇ ਵੀ ਜੇ ਹੋਇਆ ਤੇ ਫਿਰ ਤਾਂ ਆ ਜਾ ਆ ਵੀ ਸਕਦੇ ਆ।
ਹਾਂ। ਹੂੰ।
ਆਹ ਕੀ ਕੰਮ ਸ਼ੁਰੂ ਕੀਤਾ ਭੈਣ ਚ ਬਾਣੀਆਂ ਵਾਂਗੂ ਹੈਂ? ਅੱਜ ਸ਼ਹਿਰਾਂ 'ਚ ਪਾਉਂਦੇ ਹੁੰਦੇ ਗੱਟਿਆਂ 'ਚ ਤੂੜੀ ਪਾ ਕੇ, ਇਹ ਜੱਟਾਂ ਦਾ ਕੰਮ ਹੈ ਤੂੜੀ 'ਚ ਪੱਠੇ, ਨਵੇਂ ਕੰਮ ਸ਼ੁਰੂ ਕਰਤਾ ਤੂੰ ਅੱਜ ਹੈਂ? ਕਿ ਥੱਕ ਗਿਆ ਅੱਜ, ਚੱਕਿਆ ਨਹੀਂ ਜਾਂਦੀ ਪੱਲੀ?
ਥੋੜੀ ਜਿਹੀ ਲੈਣੀ।
ਅੱਛਾ, ਗੱਟੇ ਪਾ ਕੇ ਲੈਣਾ। ਟੋਕਰਾ ਕਿੱਥੇ ਆਪਣਾ?
ਟੋਕਰਾ ਉਹ ਇਕੱਠਾ।
ਇਹਨੂੰ ਤਾਂ ਪੱਲੀ 'ਚ ਲੈ ਆ।
ਇੱਕ ਤਾਂ ਇਹਦੀ ਯਾਰ ਫੋਟੋ ਵੀਡੀਓ ਹੀ ਨਹੀਂ ਆਉਂਦੀ। ਮੈਂ ਕੱਲ ਵੀ ਇਹਨੂੰ ਕਿਹਾ, ਮੈਂ ਮੈਨੂੰ ਜ਼ਿਆਦਾ ਫਿਲਟਰ ਲਾਉਣਾ ਪੈਣਾ ਕਰਨਾ ਤੈਨੂੰ। ਹੁਣ ਤੇਰੀ ਵੇਲਾ ਵੀ ਆ ਜਾਂਦੀ ਆ ਇੱਧਰ, ਪਤਾ ਨਹੀਂ। ਤੂੰ ਚੱਲ ਲਿਆ ਲਿਆ ਤੂੜੀ ਪੁੱਤ ਲਿਆ, ਮਿੰਟ ਜਾਂ ਮਾਰੋ ਪੱਠੇ ਪਾਓ। ਆ ਜਿਹੜੇ ਨੂੰ ਇੱਕ ਤਾਂ ਟਾਇਰ ਟਰੈਕਟਰ ਵਾਲਾ, ਇੱਕ ਭੌਣੀ ਬੰਨ੍ਹਦੇ ਆ ਕੋਠੇ ਦੇ ਉੱਤੇ ਛੱਤ ਤੇ, ਖਿੱਚਿਆ ਕਰੂਗਾ, ਜਾਨ ਪਊਗੀ ਬਾਹਾਂ 'ਚ, ਸਰੀਰ 'ਚ ਜਾਨ ਪਊਗੀ। ਇਹਨੂੰ ਮੈਂ ਕਹੀ ਗਿਆ ਸੀ, ਆਂਦਾ ਇਹਨੂੰ ਐ ਸੀ ਸੌਖਾ ਹੀ ਆ ਕੰਮ ਕੌਡੀ ਵਾਲਾ। ਅੱਜ ਹੀ ਉਹ ਅੱਜ ਹਜੇ ਤਾਂ ਉਹ ਅਣਜਾਣ ਆ, ਹਜੇ ਪਤਾ ਹੀ ਨਹੀਂ ਉਹਨੂੰ। ਚੱਲ ਅਣਜਾਣ ਤੇ ਤੂੰ ਵੀ ਹੈਗਾ ਅਣਜਾਣ, ਪਰ ਉਹ ਤਾਂ ਜ਼ੋਰ ਬੜਾ ਲੱਗਦਾ ਇਸ ਚੀਜ਼ 'ਚ। ਇੱਕ ਚੀਜ਼ ਹੋਰ ਵੀ ਆ ਵੀ ਉਰਾਈ ਇੱਕ ਨੂਰ ਉਰਾਈ ਇੱਕ ਤੂੰ ਵੀ। ਓ ਨੂਰ, ਇੱਕ ਮਿੰਟ ਆ ਉਰਾਂ ਤੇ ਛੱਡ ਦੇ ਇੱਕ, ਚੱਲ ਆ ਜਾ ਇੱਥੇ ਖਲੋ। ਅਭੀ ਇੱਕ ਚੀਜ਼ ਹੋਰ ਵੀ ਆ, ਮੰਨ ਕੇ ਚੱਲ ਇਹਦੇ ਕੋ ਤਾਂ ਇੱਕ ਜਰੀਆ ਮੈਂ ਮੰਨ ਲਾ ਮੈਂ ਖੇਡੀ ਆ, ਠੀਕ ਹੈ, ਮੈਂ ਕੌਡੀ ਖੇਡੀ ਆ, ਮਾੜੀ ਖੇਡੀ, ਚੰਗੀ ਖੇਡੀ, ਪਰ ਮੈਂ ਕੁਛ ਸਾਲ ਬਰਬਾਦ ਕੀਤੇ ਆ ਇਸ ਕੰਮ 'ਚ, ਕਿਉਂਕਿ ਇਹ ਤਾਂ ਹਜੇ ਮੰਨ ਲਾ ਵੀ ਉਮਰ ਦਾ ਹੈਗਾ, ਸਾਰਾ ਕੁਛ ਹੈ ਇਹਦੇ ਕੋਲ। ਮੰਨ ਕੇ ਚੱਲ ਵੀ ਇਹਦੇ ਕੋਲ ਖੁਰਾਕ ਵੀ ਆ, ਟਾਈਮ ਹੀ ਹੈਗਾ, ਚੱਲ ਦੇ ਦਾਂਗੇ ਆਪਾਂ ਜੋ ਮੰਗੂਗਾ, ਫਲ ਫਰੂਟ, ਮੰਨ ਲਾ ਸਪਲੀਮੈਂਟ ਵੀ ਹੋ ਗਿਆ, ਚਲੋ ਕੋਈ ਮਾੜਾ ਮੋਟਾ ਬੰਦਾ ਖਾ ਲੈਂਦਾ ਹੀ ਆ, ਸਾਰਾ ਕੁਛ ਮੰਨ ਲਾ ਵੀ ਇਹਨੂੰ ਆਪਾਂ ਦੇ ਸਕਦੇ ਹਾਂ। ਜਦੋਂ ਮੈਂ ਖੇਡਿਆ ਸੀ ਨਾ, ਉਹ ਇੱਧਰ ਮੂੰਹ ਕਰ, ਜਦੋਂ ਮੈਂ ਖੇਡਿਆ ਸੀ ਪੈਂਤੀ ਕਿਲੋ ਖੇਡਿਆ ਸੀ, ਪੈਂਤੀ ਕਿਲੋ ਸਟਾਰਟ ਕਰਤੀ ਸੀ ਉਸ ਟਾਈਮ ਤੇ ਪੁੱਤ ਕਿਹੜੇ ਆ ਫਰੂਟ ਫਰਾਟ ਖਾਈਦੇ ਸੀ ਉਸ ਟਾਈਮ, ਜਿਹੜੀ ਦੋ ਹਜ਼ਾਰ ਦੀਆਂ ਗੱਲਾਂ ਨੇ, ਠੀਕ ਹੈ। ਔਰ ਉੱਥੇ ਨਾਨੀ ਘਰੇ, ਨਾਨੇ ਮਾਮਿਆਂ ਘਰੇ ਕੁਛ ਨਹੀਂ ਸੀ, ਮੰਨ ਲਾ ਵੀ ਇੱਕ ਦੁੱਧ ਤੇ ਇੱਕ ਘਿਓ, ਬਸ ਆਹ ਦੋ ਚੀਜ਼ਾਂ ਸੀ। ਤੀਸਰੀ ਚੀਜ਼ ਮੈਂ ਕਦੇ ਨਹੀਂ ਖਾ ਕੇ ਵੇਖੀ ਸੀ। ਤੇ ਉੱਥੇ ਮੈਂ ਇਕੱਲਾ ਨਹੀਂ, ਕੋਈ ਵੀ ਬੰਦਾ ਨਹੀਂ ਖਾਂਦਾ ਸੀ, ਠੀਕ ਹੈ। ਚਿਕਨ ਚੁਕਨ ਚੱਲ ਚਿਕਨ ਵੀ ਮੈਨੂੰ ਤਾਂ ਚਿਕਨ ਅਸੀਂ ਤਾਂ ਚਿਕਨ ਵੀ ਨਹੀਂ ਖਾਂਦੇ ਸੀ ਉੱਥੇ। ਚਲੋ ਜਿੱਦਾਂ ਮੇਰੇ ਨਾਲ ਦੇ ਮੁੰਡੇ ਚਿਕਨ ਖਾਂਦੇ ਸੀ, ਚਲੋ ਕੋਈ ਨਾਥਾਂ ਦੇ ਸੀ, ਜਿੱਦਾਂ ਲਾ ਲਓ ਵੀ ਉਰੋਂ ਆਹ ਖੁਰਾਕਾਂ ਸੀ। ਹੁਣ ਤਾਂ ਹੁਣ ਤਾਂ ਇੱਕ ਡਿਜੀਟਲ ਹੋ ਗਿਆ ਨਾ ਕੰਮ ਵੀ ਫਰੂਟ ਫਲਾਣਾ ਯੇ ਉਹ, ਫਿਰ ਇੱਕ ਸਵੇਰੇ ਮਿੰਤੀ ਨਾਲ ਦੁੱਧ ਪੀਣਾ, ਮਿੰਤੀ ਨਾਲ ਆਹ ਖਾਓ ਖਾਓ। ਹੁਣ ਹੁਣ ਚੱਲਿਆ, ਪਹਿਲਾਂ ਨਹੀਂ ਚੱਲਦਾ ਸੀ। ਤੇ ਹੁਣ ਤਾਂ ਇੱਕ ਜਰੀਆ ਹੋ ਗਿਆ ਇੱਕ ਵੀ ਖਾਣ ਦਾ। ਚਲੋ ਤੇ ਲਾਲਾ ਵੀ ਤੇਰੇ ਕੋਲ ਤੇ ਤੇਰਾ ਪਿਓ ਸਿਖਾਉਣ ਨੂੰ, ਮੰਨ ਲਾ ਵੀ ਕਈ ਮੁੰਡੇ ਇਹੋ ਜਿਹੇ ਆ ਵੀ ਜਿਨ੍ਹਾਂ ਨੂੰ ਕੋਈ ਜਰੀਆ ਹੈ ਨਹੀਂ, ਵੀ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਬਣਦੇ ਨੇ ਉਹ, ਵੀ ਉਹਨਾਂ ਨੂੰ ਸਿਖਾਉਣ ਵਾਲਾ ਕੋਈ ਨਾ। ਚਲੋ ਮਿਹਨਤ ਕਰਦੇ ਨੇ, ਫਿਰ ਉਹ ਕੈਂਪ ਲਾਉਂਦੇ ਨੇ, ਕੋਚ ਧਾਰਦੇ ਨੇ, ਠੀਕ ਹੈ। ਇਹ ਤਾਂ ਮੈਂ ਇਹ ਤਾਂ ਲਾਲਾ ਘਰ ਤੋਂ ਵੀ ਸਟਾਰਟ ਕਰ ਸਕਦਾ ਇਹ ਤਾਂ ਪਤਾ, ਤੂੰ ਤਾਂ ਘਰ ਤੋਂ ਸਟਾਰਟ ਕਰ ਸਕਦਾ, ਮਿਹਨਤ ਕਰ। ਸਿਖਾਉਣ ਸਿਖਾਉਣ ਵਾਲਾ ਤਾਂ ਕੋਈ ਚੱਕਰ ਹੀ ਨਹੀਂ, ਠੀਕ ਹੈ। ਸਿਖਾਉਣ ਸਿਖਾਉਣ ਵਾਲਾ ਤਾਂ ਤੇਰੇ ਨੂੰ ਇਹੋ ਜਿਹੇ ਦਾਅ ਦੱਸ ਦੂੰਗਾ, ਕੋਈ ਚੱਕਰ ਨਹੀਂ ਵੀ ਤੈਨੂੰ ਜਿਹੜੇ ਤੇਰੇ ਕੰਮ ਆਉਣਗੇ। ਹੌਲੀ ਹੌਲੀ ਵੀ ਜਦੋਂ ਖੇਡਣ ਲੱਗ ਪਏਗਾ, ਤੂੰ ਆਪੇ ਦਾਅ ਮਾਰਨ ਲੱਗ ਪਏਗਾ, ਫਿਰ ਆਪੇ ਤੈਨੂੰ ਪਤਾ ਲੱਗ ਜੂ ਕਿੱਦਾਂ ਫੜਨਾ, ਕੀ ਕਰਨਾ, ਕੀ ਨਹੀਂ ਕਰਨਾ। ਪਰ ਐਂ ਆ ਵੀ ਮਿਹਨਤ ਮਾਰ ਰੱਜ ਕੇ। ਅੱਜ ਪਤਾ ਲੱਗਾ ਲੱਗਾ ਨਾ ਸਰੀਰ ਨੂੰ ਪਤਾ। ਮੰਨ ਲਾ ਕਿ ਰੇਸ ਲਾਉਣੀ, ਰੇਸ ਲਾਣੀ, ਉਹ ਉਹ ਕੋਈ ਔਖੀ ਨਹੀਂ, ਉਹ ਤੇ ਇੱਕ ਭੱਜ ਲਿਆ, ਕਰ ਲਿਆ। ਜਦੋਂ ਬੰਦੇ 'ਚ ਬੰਦਾ ਵੱਜਦਾ ਨਾ, ਅਸਲ ਪਤਾ ਹੀ ਉਰੋਂ ਲੱਗਦਾ, ਠੀਕ ਹੈ ਨਾ? ਮਿਹਨਤ ਨਾ ਛੱਡੀ, ਮਿਹਨਤ ਕਰਦਾ ਨਹੀਂ। ਚਲੋ ਕਰੋ ਕੰਮ, ਕੋਈ ਗੱਲ ਨਹੀਂ। ਦਸ ਵਜੇ ਬਸ, ਤੇ ਸਾਢੇ ਦਸ ਪਾਣੀ ਪਿਲਾ ਕੇ ਉਸ ਤੋਂ ਬਾਅਦ ਫ੍ਰੀ ਆ। ਫਿਰ ਆਉਣਾ ਅਸੀਂ ਸਾਢੇ ਤਿੰਨ ਵਜੇ ਤੇ ਬਸ ਉਹਨਾਂ ਨੂੰ ਨਵਾ ਦੇਣੀਆਂ, ਸਫਾਈ ਕਰ ਦਾਂਗੇ, ਠੀਕ ਹੈ। ਤੇ ਉਹ ਸਾਢੇ ਦਸ ਹੋਣ ਭਾਵੇਂ ਦਸ ਮਿੰਟ ਉੱਤੇ ਹੋ ਜਾਣ, ਬਸ ਲਗਭਗ ਇੰਨਾ ਕੁ ਟਾਈਮ ਹੀ ਹੁੰਦਾ। ਤੇ ਜਵਾਕ ਲੱਗੇ ਕੰਮ ਕਰਨ, ਰਲ ਕੇ ਕਰ ਲੈਂਦੇ ਨੇ, ਕੋਈ ਚੱਕਰ ਨਹੀਂ। ਸਵੇਰੇ ਚਲੋ ਮਿਹਨਤ ਮਾਰੀ ਇਹਨਾਂ ਨੇ, ਘੰਟਾ ਲਗਭਗ ਘੰਟਾ ਤੋਂ ਉੱਤੇ ਪਲੱਸ ਹੀ ਗਏ ਸੀ। ਤੇ ਉੱਥੇ ਚਲੋ ਇਹਨਾਂ ਨੇ ਆਪਦੀ ਮਿਹਨਤ ਮੁਹਨਤ ਜੋ ਭੱਜੇ ਨੱਸੇ, ਰਨਿੰਗ ਕੀਤੀ, ਉਸ ਤੋਂ ਬਾਅਦ ਕਬੱਡੀ ਖੇਡੀ, ਜ਼ੋਰ ਲਾਇਆ ਇੱਕ ਦੂਸਰੇ ਨੂੰ। ਹੁਣ ਆ ਕੇ ਪੱਠੇ ਪਾਉਣ, ਠੀਕ ਹੈ। ਹੁਣ ਇਹਨਾਂ ਨੇ ਸਾਢੇ ਦਸ ਵਜੇ ਤੱਕ ਕੰਮ ਕਰਨਾ ਫੁੱਲ। ਚਲੋ ਇੰਨਾ ਕੁ ਹੈਗਾ ਵੀ ਮਿਹਨਤ ਕਰਦੇ ਨੇ, ਆਪਦੇ ਸਰੀਰ ਨੂੰ ਤੋੜਦੇ ਨੇ, ਜੇ ਕਰਦੇ ਰਹਿਣਗੇ ਤਾਂ ਕਾਮਯਾਬ ਹੋ ਜਾਣਗੇ, ਠੀਕ ਹੈ। ਚਲੋ ਪੁੱਤ, ਚਲੋ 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 ਪੁੱਤ, ਰੱਸੀ ਉੱਤੇ ਬੰਨਿਆ ਕਰੋ। ਗੌਰ ਨੂਰ, ਸਭ ਦੀਆਂ ਰੱਸੀਆਂ ਥੱਲੇ ਖੁੱਲੀਆਂ ਹੋਈਆਂ, ਇੱਕ ਦਿਨ ਪੈਰ ਫਸਾ ਲੈਣਾ ਇਹਨਾਂ ਨੇ। ਸ਼ਾਮ ਨੂੰ ਜਦੋਂ ਬੰਨ੍ਹਦੇ ਹੁੰਦੇ ਨਾ, ਰੱਸੀ ਗਲ 'ਚ ਪਾ ਦਿਆ ਕਰੋ ਇਹਨਾਂ ਦੇ। ਹੁਣ ਆਹ ਗਾਂ ਦੇ ਉੱਤੇ ਰੱਸੀ ਨੂੰ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ, ਠੀਕ ਆ। ਆਹ ਰੱਸੀ ਨਾ ਪੁੱਤ ਗਲ 'ਚ ਪਾਇਆ ਕਰੋ। ਆਹ ਹੁਣ ਆਹ ਗਾਂ ਦੇ ਵੀ ਗਲ 'ਚ ਫਿਰਦੀ ਪੁੱਤ, ਇਹਨੂੰ ਪੈਰ ਬਣਾਈਏ, ਪਿਛਲੇ ਪੈਰ ਖਰਾਬ ਹੋਏ ਵੇ ਗਾਂ ਦੇ ਦੇ। ਆਹ ਵੇਖਿਆ ਤਾਂ ਗਾਂ ਇਕੱਠੀ ਹੋ ਕੇ ਤੁਰਨ ਦੀ ਆ, ਪਿੱਛੋਂ ਤਕਲੀਫ ਹੁੰਦੀ ਗਾਂ। ਆ ਸਾਦਾ ਉਹਨੂੰ ਮੈਂ ਅੱਜ। ਹਾਂਜੀ ਦੋਸਤੋ, ਆ ਜਿਹੜੀ ਬਰਬਰੀ ਫਿਰਦੀ ਹੈ ਨਾ, ਇਹ ਮੈਂ ਰਾਜਸਥਾਨ ਗਿਆ ਸੀ ਗਾਵਾਂ ਲੈਣ, ਠੀਕ ਹੈ। ਤੇ ਰਸਤੇ 'ਚ ਚਾਹ ਪੀਂਦੇ ਸੀ, ਇੱਕ ਛੋਟਾ ਜਿਹਾ ਹੋਟਲ ਸੀ ਚਾਹ ਵਾਲਾ। ਇਹ ਸਾਹਮਣੇ ਕਸਾਈ ਕੋ ਬੱਝੀ ਸੀ ਮੀਟ ਵੱਢਣ ਵਾਲੇ ਤੋਂ, ਤੇ ਉੱਥੋਂ ਮੈਂ ਇਹਨੂੰ ਛੁਡਾ ਕੇ ਲਿਆਇਆ ਸੀ। ਉਸ ਬੰਦੇ ਨੇ ਸਾਢੇ ਛੇ ਹਜ਼ਾਰ ਰੁਪਇਆ ਮੰਗਿਆ ਸੀ, ਛੋਟੀ ਜਿਹੀ ਸੀ ਇਹ, ਤੇ ਪਰ ਮੈਂ ਸਾਢੇ ਪੰਜ ਹਜ਼ਾਰ ਚ ਲੈ ਲਿਆ, ਹਜ਼ਾਰ ਰੁਪਇਆ ਛੱਡਿਆ ਉਸ ਬੰਦੇ ਨੇ, ਪਰ ਇਹਦੀ ਜਾਨ ਬਚ ਗਈ। ਅੱਜ ਇਹ ਗੱਭਣ ਹੋ ਗਈ ਤਿੰਨ ਮਹੀਨਿਆਂ ਦੀ, ਠੀਕ ਹੈ। ਤੇ ਹੁਣ ਲੇਵਾ ਲੂਵਾ ਵੀ ਵਧੀਆ ਲਾ ਗਈ ਆ। ਤੇ ਚਲੋ ਆਪਾਂ ਇੱਕ ਚੰਗਾ ਕੰਮ ਕੀਤਾ, ਨਾਲੇ ਤੇ ਇਹਦੀ ਜਾਨ ਬਚ ਗਈ, ਨਾਲੇ ਆਪਣੇ ਘਰੇ ਬੱਚੇ ਆਣਗੇ, ਆਪਣਾ ਵਾਧਾ ਹੋ ਗਿਆ। ਤੇ ਜੇ ਆਪਾਂ ਕੋਈ ਚੰਗਾ ਕੰਮ ਕਰੀਏ, ਉਹਨਾਂ ਦਾ ਫਲ ਜ਼ਰੂਰ ਮਿਲਦਾ ਹੈ ਤੇ ਹੈਗਾ ਹੀ ਆ। ਦੇਖੋ ਲੇਵਾ ਲੂਵਾ ਲਾ ਗਈ, ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਜੀ। ਬੱਚਿਆਂ ਦਾ ਆ ਕੇ ਪੱਠੇ ਤੇ ਉਧਰ ਪੈ ਗਏ ਪਸ਼ੂਆਂ ਨੂੰ, ਆਪਣੇ ਵੱਡੇ ਜਾਨਵਰਾਂ ਨੂੰ, ਗਾਈਆਂ ਨੂੰ ਤਾਂ ਪੁੱਤ ਡੋਲਦਾ ਨਾ ਕਿਉਂ। ਇਹ ਆਪਣੀ ਵੱਛੀਆਂ ਦੇ ਪੱਠੇ, ਠੀਕ ਹੈ। ਤੇ ਇਹ ਖੁਰਲੀਆਂ ਆਪਾਂ ਮੈਂ ਕਿਹਾ ਪੱਥਰ ਜਿਹੇ ਰੱਖੇ ਇੱਧਰ, ਖੁੱਲੀਆਂ ਛੱਡੀਆਂ ਹੋਈਆਂ, ਤੇ ਇਹ ਭਰ ਦਿੰਦੀਆਂ ਦੋਵੇਂ। ਤੇ ਆਹ ਜਿਹੜੇ ਆ ਇਹਦੇ 'ਚ ਬੱਕਰੀਆਂ ਦਾ, ਇਹਦੇ 'ਚ ਪਹਿਲਾਂ ਫੀਡ ਪਾਤੀ ਆ ਕਾਫ ਸਟਾਰਟਰ, ਤੇ ਹੁਣ ਪਾ ਦਾਂਗੇ ਨਾਲ ਚੂਰੀ, ਠੀਕ ਹੈ। ਰੱਜ ਲੈਣਗੀਆਂ, ਖਾ ਲੈਣਗੀਆਂ। ਉਸ ਤੋਂ ਬਾਅਦ ਜਦੋਂ ਇਹ ਖਾ ਕੇ ਫਿਰ ਪਾ ਦਾਂਗੇ ਨੀਰਾ ਗਵਾਰੇ ਦਾ, ਫਿਰ ਸਾਰਾ ਦਿਨ ਖਾਂਦੀਆਂ ਰਹਿੰਦੀਆਂ। ਪਰ ਧਿਆਨ ਨਾਲ ਪਾਈ ਡੋਲੇ ਨੇ ਪੱਠੇ ਨਾ, ਪਰ ਉਹ ਟੋਕਰਿਆਂ ਦਾ ਫਿਰ ਲੇਟ ਹੋ ਜਾਂਦਾ। ਚਲੋ ਕੋਈ ਨਹੀਂ, ਹੌਸਲੇ ਨਾਲ ਪਾ ਲਾ। ਤੇ ਵੱਛੀਆਂ ਦਾ ਵੀ ਆਪਾਂ ਹੀ ਕਰਦੇ ਹਾਂ, ਚੂਰੀ ਲਾ ਦਈਦੀ ਆ ਤੇ ਵਿੱਚ ਇਹਨਾਂ ਦੇ ਚੱਲਦਾ ਏ ਆਪਣਾ ਹਿਫਰ ਡਰਾਈ ਕਾਓ, ਠੀਕ ਹੈ, ਉਹ ਪਾ ਦਈਦਾ। ਹੁਣ ਹੁਣ ਸ਼ੁਰੂ ਕਰਤਾ, ਪਹਿਲਾਂ ਕਾਫ ਗਰੋਵਰ ਸੀ। ਤੇ ਬਸ ਇਹੀ ਕੰਮ ਸੀ, ਪੱਟੇ ਪੈ ਗਏ। ਹੁਣ ਇਹਨਾਂ ਦੀ ਸਾਰੀ ਸਫਾਈ ਕਰ ਦਾਂਗੇ ਗੋਹੇ ਵਾਲੀ। ਆ ਸਾਰਾ ਗੋਹਾ ਇਹਨਾਂ ਦਾ। ਉਸ ਤੋਂ ਬਾਅਦ, ਗੋਹੇ ਤੋਂ ਬਾਅਦ ਫਿਰ ਆਪਣਾ ਆ ਜਾਊਗਾ ਪਾਣੀ ਤੇ ਨਵਾਉਣੀ ਆ ਬਸ। ਫਿਰ ਇਹਨਾਂ ਦਾ ਕਰਾਂਗੇ ਸਾਢੇ ਤਿੰਨ ਵਜੇ।